ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਸਾਧੂ ਵਾਲਾ, ਤਲਵੰਡੀ ਭਾਈ ਦੇ ਨਾਲ ਰਹਿ ਗਿਆ ਇਹ। 2 ਕਿਲੋਮੀਟਰ ਦੀ 2.5 ਦੀ ਦੂਰੀ ਪੈਂਦੀ ਆ ਤਲਵੰਡੀ ਭਾਈ ਤੋਂ। ਜੇ ਇੱਕ ਘਰੇਲੂ ਪਰਿਵਾਰ ਦੇ ਕੋਲੇ ਝੋਟੀ ਵਿਕਾਊ ਆ ਮਿੱਤਰੋ, ਫਂਡਰ ਕਹਿ ਸਕਦੇ ਆ ਜਾਂ ਤੁਸੀਂ ਇਹਨੂੰ ਅਸਰ ਕਹਿ ਸਕਦੇ ਆ, ਦੋਵੇਂ ਸ਼ਬਦ ਤੁਹਾਡੇ ਲਈ ਲਾਹੇਵੰਦ ਆ। 4 ਸਾਲ ਦੀ ਇਹਦੀ ਉਮਰ ਆ। ਇਹ ਬਾਈ ਹੁਣਾਂ ਨੇ ਵੇਚਣੀ ਆ। ਇਹਦਾ ਰੇਟ ਆ ਜਿਹੜਾ ਉਹ 42,000 ਰੁਪਈਆ ਤੈਅ ਕੀਤਾ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਵਜਨ ਵਾਲੀ ਤੇ ਕੱਦ ਵਾਲੀ ਝੋਟੀ ਆ। ਜਿਹੜੇ ਭਰਾ ਨੂੰ ਇਹ ਜੱਚ ਜੂਗੀ, ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ ਤੁਸੀਂ। ਨਾਮ ਆ ਜਿਹੜਾ ਉਹ ਮੈਂ ਤੁਹਾਨੂੰ ਦੱਸ ਦਿੰਦਾ। ਵੀਰੇ, ਨਾਮ ਕੀ ਆ ਆਪਣਾ ਬਾਈ?
ਗੁਰਜੰਟ।
ਗੁਰਜੰਟ ਸਿੰਘ ਸਨ of by Gurdev Singh.
Gurdev.
Gurjant Singh son of Gurdev Singh ਦੇ ਘਰੇ ਇਹ ਝੋਟੀ ਖੜੀ ਹੋਈ ਆ। ਇਹ ਕਿਉਂਕਿ ਕਿੰਨੇ ਮਹੀਨਿਆਂ ਦਾ ਫਲ ਸੁੱਟ ਗਈ ਹੋਊਗੀ ਵੀਰੇ?
ਨਹੀਂ, ਦੂਜਾ ਫਲ ਤਾਂ ਨਹੀਂ ਸੁੱਟਿਆ।
ਹਾਂ, ਸੂ ਪਈ ਸੀ।
ਹਾਂ, ਸੂਈ ਸੀ ਵਧੀਆ।
ਘੱਟ ਹੀ ਸੂ ਪਈ, ਜਾਣੀ ਕਿ ਕਿੰਨੇ ਕੁ ਦਿਨ ਘੱਟ ਸੂ ਪਈ?
ਘੱਟ 8 ਦਿਨ, 8 ਦਿਨ।
8 ਦਿਨ ਘੱਟ। ਤੇ ਦੁੱਧ ਨਹੀਂ ਦਿੱਤਾ ਫਿਰ, ਹਨਾ?
ਦੁੱਧ ਨਹੀਂ ਆਈ।
ਹਾਂ, ਦੁੱਧ ਤੇ ਨਹੀਂ ਆਈ, ਸੂ ਪਈ ਸੀ ਇਹ ਮਿੱਤਰੋ, ਅਸਰ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ। ਤੇ ਸੂਈ ਨੂੰ ਹੁਣ ਕਿੰਨਾ ਕੁ ਟਾਈਮ ਹੋ ਗਿਆ ਉਹ ਆਈਡੀਆ ਹੁਣ?
ਮਹੀਨਾ ਕੁ ਹੋ ਗਿਆ।
ਮਹੀਨਾ ਕੁ ਹੋ ਗਿਆ। ਤੇ ਜੇ ਕੋਈ ਭਰਾ ਦੀ ਕੇਅਰ ਕਰ ਲੂਗਾ ਬਾਈ ਤੇ ਇਹਨੂੰ ਅਗਲੇ ਸੂਏ ਲਈ ਤਿਆਰ ਕਰ ਲਿਆ ਜੇ ਭਰਾਵੋ। ਚੰਗੀ ਝੋਟੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਜਿੰਨੀ ਹੈਗੀ ਆ। ਬਾਕੀ ਗੱਲਬਾਤ ਲਈ ਨੰਬਰ ਕਿੰਨਾ ਭਰਾ ਆਪਣਾ?
70881।
70882।
81।
70881।
92073।
92073। ਇੱਕ ਵਾਰੀ ਨੰਬਰ ਹੋਰ ਬੋਲ ਦੇ ਵੀਰੇ।
70881।
ਜੀ।
92073।
ਇੱਕ ਵਾਰੀ ਹੋਰ ਆਉਣ ਦੇ।
70881।
ਜੀ।
92073।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ। ਪਿੰਡ ਸਾਧੂ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ।